ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਾਂ ਫਿਰ ਜਿਹੜੇ ਵੀਰ ਆਪਣੇ ਚੈਨਲ ਤੇ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਜਿਸ ਤਰ੍ਹਾਂ ਦੋਸਤੋ ਤੁਸੀਂ ਜਾਣਦੇ ਹੀ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲਿਆਉਂਦੇ ਰਹਿੰਦੇ ਹਾਂ ਇਸ Janvar mehkama channel ਦੇ ਮਾਧਿਅਮ ਰਾਹੀਂ। ਸੋ ਅੱਜ ਵੀ ਆਪਾਂ ਇੱਕ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਜਾਣਕਾਰੀ ਵਾਲੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਜਿਹੜੀ ਗੱਲਬਾਤ ਆ ਉਹ ਸਮਝ ਆ ਜੇ। ਸੋ ਜਿਹੜੀ ਅੱਜ ਦੀ ਵੀਡੀਓ ਦਾ ਆਪਣਾ ਟੌਪਿਕ ਆ, ਉਹ ਟੌਪਿਕ ਆ ਕਿ ਕਿਵੇਂ ਆਪਾਂ ਜਿਹੜਾ ਆਉਣ ਵਾਲਾ ਸਮਾਂ, ਜਿਵੇਂ ਆਪਾਂ ਹੁਣ ਬੱਚੇ ਪਾਏ ਹੋਏ ਨੇ, ਉਹ ਵੱਡੇ ਹੋ ਕੇ ਉਦੋਂ ਮੁਰਗੀਆਂ ਬਣ ਗਈਆਂ, ਕਿਵੇਂ ਉਹਨਾਂ ਤੋਂ ਆਪਾਂ ਜ਼ਿਆਦਾ ਅੰਡੇ ਲੈ ਸਕਦੇ ਹਾਂ। ਮਤਲਬ ਕਿ ਮੁਰਗੀਆਂ ਤੋਂ ਆਉਣ ਵਾਲੇ ਸਮੇਂ ਵਿੱਚ ਆਪਾਂ ਕਿਵੇਂ ਜ਼ਿਆਦਾ ਅੰਡੇ ਲੈ ਸਕਦੇ ਹਾਂ, ਕਿਵੇਂ ਉਹਨਾਂ ਨੂੰ ਫੀਡ ਮੈਨੇਜਮੈਂਟ ਕਰਨੀ ਹੈ, ਕਿਵੇਂ ਉਹਨਾਂ ਨੂੰ ਫੀਡ ਪਾਉਣੀ ਹੈਗੀ, ਕੀ ਗੱਲਬਾਤ ਆਪਾਂ ਸਾਰਾ ਤੁਹਾਨੂੰ ਸਮਝਾਵਾਂਗੇ, ਕਿਵੇਂ ਉਹਨਾਂ ਦਾ ਪਾਲਣ ਪੋਸ਼ਣ ਕਰਨਾ। ਸੋ ਇਸ ਵਿਸ਼ੇ ਤੇ ਆਪਣੀ ਵੀਡੀਓ ਹੋਊਗੀ। ਵੀਡੀਓ ਨੂੰ ਅੰਤ ਤੱਕ ਦੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ। ਆਪਾਂ ਨਹੀਂ ਚਾਹੁੰਦੇ ਆਪਾਂ ਅਧੂਰੀ ਜਾਣਕਾਰੀ ਦਈਏ। ਜਦੋਂ ਆਪਾਂ ਵੀਡੀਓ ਨੂੰ ਸਕਿੱਪ ਕਰਦੇ ਹਾਂ ਤਾਂ ਆਪਣੀ ਜਾਣਕਾਰੀ ਅਧੂਰੀ ਰਹਿ ਜਾਂਦੀ ਆ। ਜੇਕਰ ਇੱਕ ਅੱਧਾ ਪੁਆਇੰਟ ਵੀ ਮਿਸ ਹੋ ਗਿਆ ਤਾਂ ਬਹੁਤ ਪ੍ਰੋਬਲਮ ਹੋ ਸਕਦੀ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਪੂਰੀ ਵੀਡੀਓ ਦੇਖੋ। ਦੋਸਤੋ, ਜਦੋਂ ਆਪਾਂ ਫਾਰਮਿੰਗ ਕਰਦੇ ਹਾਂ ਉਦੋਂ ਆਪਾਂ ਨੂੰ ਇਹ ਉਮੀਦ ਹੁੰਦੀ ਹੈ ਕਿ ਆਪਾਂ ਮੁਰਗੀਆਂ ਤੋਂ ਜ਼ਿਆਦਾ ਤੋਂ ਜ਼ਿਆਦਾ ਅੰਡੇ ਲਈਏ। ਆਪਾਂ ਇਹ ਪਹਿਲਾਂ ਹੀ ਆਪਣਾ ਟੀਚਾ ਹੁੰਦਾ ਗਾ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਅੰਡੇ ਲੈ ਕੇ ਸਰਦੀਆਂ ਦੇ ਸਮੇਂ ਜੇਕਰ ਜ਼ਿਆਦਾ ਆਪਾਂ ਨੂੰ ਅੰਡੇ ਮਿਲਣਗੇ, ਅੰਡਿਆਂ ਦੀ ਪ੍ਰੋਡਕਸ਼ਨ ਜ਼ਿਆਦਾ ਹੋਊਗੀ, ਤਾਂਹੀਓ ਜਿਹੜਾ ਆਪਣਾ ਪ੍ਰੋਫਿਟ ਆ ਉਹ ਵਧੀਆ ਹੋਊਗਾ। ਇਹ ਸਿੰਪਲ ਜਿਹੀ ਗੱਲ ਹੈ, ਇਹ ਸਾਰੇ ਵੀਰ ਹੀ ਜਾਣਦੇ ਨੇ। ਸੋ ਆਪਾਂ ਇਸੇ ਟੌਪਿਕ ਤੇ ਅੱਜ ਵੀਡੀਓ ਬਣਾ ਰਹੇ ਹਾਂਗੇ ਕਿ ਆਪਾਂ ਕਿਵੇਂ ਜ਼ਿਆਦਾ ਅੰਡੇ ਲੈ ਸਕਦੇ ਹਾਂ ਮੁਰਗੀਆਂ ਤੋਂ ਆਉਣ ਵਾਲੇ ਸਮੇਂ 'ਚ ਸਰਦੀਆਂ 'ਚ। ਸੋ ਪਹਿਲਾਂ ਤਾਂ ਆਪਾਂ ਇਹਨਾਂ ਦੇ ਮੈਨੇਜਮੈਂਟ ਦੀ ਗੱਲ ਕਰਾਂਗੇ, ਰੱਖ ਰਖਾਵ ਦੀ ਗੱਲ ਕਰਾਂਗੇ। ਦੋਸਤੋ, ਫੀਡ ਦੇ ਨਾਲ ਨਾਲ ਇਹਨਾਂ ਦਾ ਰੱਖ ਰਖਾਵ ਵੀ ਚੰਗਾ ਹੋਣਾ ਚਾਹੀਦਾ ਜੇਕਰ ਤੁਸੀਂ ਅੱਗੇ ਇਹਨਾਂ ਤੋਂ ਆਂਡਿਆਂ ਦੀ ਵਧੀਆ ਪ੍ਰੋਡਕਸ਼ਨ ਲੈਣੀ ਆ। ਜੇਕਰ ਆਪਾਂ ਇਹਨਾਂ ਦਾ ਰੱਖ ਰਖਾਵ ਸਹੀ ਨਹੀਂ ਕਰਾਂਗੇ ਤਾਂ ਅੱਗੇ ਜਾ ਕੇ ਆਪਾਂ ਨੂੰ ਆਂਡਿਆਂ ਦੀ ਪ੍ਰੋਡਕਸ਼ਨ ਨਹੀਂ ਦੇਣੀ ਹੈ।
ਕਈ ਵਾਰ ਵੀਰ ਸੋਚ ਲੈਂਦੇ ਨੇ ਕਿ ਇਕੱਲਾ ਫੀਡ ਦੇ ਸਹਾਰੇ ਹੀ ਹੁੰਦੇ ਨੇ। ਨਹੀਂ ਜੀ, ਆਪਣੇ ਰੱਖ ਰਖਾਵ ਦੇ ਸਹਾਰੇ ਹੁੰਦੇ ਨੇ। ਆਪਾਂ ਇਹਨਾਂ ਨੂੰ ਕਿੱਥੇ ਰੱਖਿਆ ਹੋਇਆ ਹੈਗਾ, ਕਿਹੜੀ ਜਗ੍ਹਾ 'ਤੇ ਰੱਖਿਆ ਹੋਇਆ ਹੈਗਾ। ਜਿਸ ਤਰ੍ਹਾਂ ਲਗਾ ਲਓ ਆਪਾਂ ਇਹਨਾਂ ਦਾ ਸੈਟਅਪ ਜਾਂ ਜਿਹੜਾ ਖੁੱਡਾ ਹੈਗਾ, ਉਹ ਬਿਲਕੁਲ ਰੋਡ ਦੇ ਉੱਤੇ ਨਹੀਂ ਪਾਉਣਾ ਹੈਗਾ, ਪਹਿਲੀ ਗੱਲ ਸਾਰਿਆਂ ਨਾਲੋਂ, ਕਿਉਂਕਿ ਉੱਥੇ ਆਵਾਜਾਈ ਦੇ ਕਾਰਨ ਜਿਹੜੇ ਆਪਣੇ ਬਰਡ ਨੇ ਆਪਣੇ ਡਿਸਟਰਬ ਹੁੰਦੇ ਨੇ। ਡਿਸਟਰਬ ਹੋਣ ਦੇ ਨਾਲ ਇਹ ਆਂਡਿਆਂ ਦੀ ਪ੍ਰੋਡਕਸ਼ਨ ਕਾਫੀ ਘਟਾ ਜਾਂਦੇ ਨੇ। ਸੋ ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਜਿਹੜਾ ਧਿਆਨ ਰੱਖਣਾ ਗਾ ਕਿ ਆਪਾਂ ਨੇ ਜਿਹੜਾ ਆਪਦਾ ਫਾਰਮ ਆ ਜਾਂ ਪੋਲਟਰੀ ਫਾਰਮ ਲਗਾ ਲਓ ਜਾਂ ਫਿਰ ਸੈਟਅਪ ਕੁਛ ਵੀ ਤੁਸੀਂ ਬੋਲਦੇ ਹੋ, ਚਾਹੇ ਆਪਾਂ ਛੋਟੇ ਪੱਧਰ 'ਤੇ ਕੰਮ ਕਰਦੇ ਹਾਂ, ਚਾਹੇ ਤੁਸੀਂ 20 ਮੁਰਗੀਆਂ ਵੀ ਰੱਖਦੇ ਹੋ ਜਾਂ ਫਿਰ 50 ਮੁਰਗੀਆਂ ਵੀ ਰੱਖਦੇ ਹੋ, ਉਹ 'ਤੇ ਵੀ ਉਨੀ ਗੱਲ ਇਹ ਲਾਗੂ ਹੁੰਦੀ ਆ। ਸੋ ਆਪਾਂ ਨੇ ਜਿਹੜਾ ਬਿਲਕੁਲ ਸੜਕ 'ਤੇ, ਰੋਡ 'ਤੇ ਨਹੀਂ ਆਪਾਂ ਫਾਰਮ ਬਣਾਉਣਾ। ਉਹ ਉਹਨਾਂ ਜਿਹੜੀ ਆਵਾਜ਼ ਆਉਂਦੀ ਆ, ਆਵਾਜਾਈ ਦੀ ਆਵਾਜ਼ ਦੇ ਕਾਰਨ, ਪ੍ਰੈਸ਼ਰ ਹੋਰਨਾਂ ਦੇ ਕਾਰਨ ਇਹਨਾਂ 'ਚ ਡਿਸਟਰਬੈਂਸ ਪੈਦਾ ਹੁੰਦੀ ਆ। ਸੋ ਜਿਹੜਾ ਆਂਡੇ ਉਹ ਘਟਾ ਜਾਂਦੀਆਂ ਨੇ ਮੁਰਗੀਆਂ। ਦੂਸਰੀ ਗੱਲ ਆਪਾਂ ਹੁਣ ਫੀਡ ਮੈਨੇਜਮੈਂਟ ਦੀ ਕਰਦੇ ਹਾਂ। ਸੋ ਜੇਕਰ ਆਪਾਂ ਇਹਨਾਂ ਤੋਂ ਚੰਗੇ ਆਂਡੇ ਲੈਣਾ ਚਾਹੁੰਦੇ ਹਾਂ ਤਾਂ ਫੀਡ ਮੈਨੇਜਮੈਂਟ ਦਾ ਵੀ ਵਧੀਆ ਹੋਣਾ ਬਹੁਤ ਜ਼ਰੂਰੀ ਆ, ਸ਼ੁਰੂ ਤੋਂ ਲੈ ਕੇ ਅੰਤ ਤੱਕ। ਸ਼ੁਰੂ ਤੋਂ ਕਹਿਣ ਤੋਂ ਭਾਵ ਜਦੋਂ ਆਪਾਂ ਬੱਚਾ ਲੈ ਕੇ ਆਉਣੇ ਹੈਗੇ ਉਦੋਂ ਤੋਂ ਲੈ ਕੇ ਜਿੰਨਾ ਚਿਰ ਮੁਰਗੀ ਆਂਡੇ 'ਤੇ ਨਹੀਂ ਆਉਂਦੀ ਜਾਂ ਫਿਰ ਜਿੰਨਾ ਚਿਰ ਮੁਰਗੀ ਆਂਡੇ ਦਿੰਦੀ ਆ ਅੱਗੇ ਤੱਕ। ਇਹ ਨਹੀਂ ਕਰਨਾ ਕਿ ਆਪਾਂ ਬੱਚਿਆਂ ਨੂੰ, ਜਦੋਂ ਬੱਚੇ ਆਪਣੇ ਕੋਲ ਆਉਂਦੇ ਨੇ ਇੱਕ ਦਿਨ ਦੇ, ਆਪਾਂ 10-20 ਦਿਨ ਜਾਂ ਮਹੀਨਾ ਉਹਨਾਂ ਨੂੰ ਚੰਗੀ ਫੀਡ ਪਾ ਦਾਂਗੇ ਜਾਂ ਫਿਰ ਉਦੋਂ ਬਾਅਦ ਆਪਾਂ ਚਾਲੂ ਫੀਡ ਪਾ ਦਾਂਗੇ ਅਤੇ ਐਗ ਪ੍ਰੋਡਕਸ਼ਨ ਵੱਧ ਜੂਗੀ। ਜਿਹੜੇ ਤਾਂ ਦੋਸਤੋ ਘਰੇ ਰੱਖਦੇ ਨੇਗੇ ਮੁਰਗੀਆਂ 20, 50, 100, ਉਹ ਤਾਂ ਕੋਈ ਦਿੱਕਤ ਨਹੀਂ। ਜੇ ਐਗ ਘੱਟ ਵੀ ਦੇ ਦੇਣਗੀਆਂ ਤਾਂ ਵੀ ਨਹੀਂ ਕੋਈ ਦਿੱਕਤ, ਕਿਉਂਕਿ ਉਹਨਾਂ ਦਾ ਛੋਟੇ ਪੱਧਰ 'ਤੇ ਕੰਮ ਆ। ਜੇਕਰ ਆਪਾਂ ਪ੍ਰੋਫੈਸ਼ਨਲ ਤੌਰ 'ਤੇ ਪੋਲਟਰੀ ਫਾਰਮਿੰਗ ਕਰਦੇ ਹਾਂ ਤਾਂ ਆਪਾਂ ਨੂੰ ਪ੍ਰੋਪਰ ਉਹਨਾਂ ਤੋਂ ਉਹਨਾਂ ਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ ਚੰਗੇ ਆਂਡੇ ਜੇ ਨਹੀਂ ਮਿਲਣਗੇ ਤਾਂ ਆਪਾਂ ਘਾਟੇ ਦੇ ਵੱਲ ਜਾਵਾਂਗੇ। ਸੋ ਜਦੋਂ ਆਪਾਂ ਪ੍ਰੋਫੈਸ਼ਨਲ ਤੌਰ 'ਤੇ ਕੰਮ ਕਰਦੇ ਹਾਂ, ਉਦੋਂ ਆਪਾਂ ਨੂੰ ਬਹੁਤ ਜ਼ਰੂਰੀ ਹੁੰਦਾ ਕਿ ਐਗ ਦੀ ਪ੍ਰੋਡਕਸ਼ਨ ਆਪਣੇ ਕੋਲ ਵਧੀਆ ਹੋਵੇ, ਤਾਂ ਜੋ ਆਪਾਂ ਸੇਲ ਕਰਕੇ ਮੁਨਾਫਾ ਵੀ ਵਧੀਆ ਲੈ ਸਕੀਏ। ਸੋ ਆਪਾਂ ਫੀਡ ਦੀ ਗੱਲ ਕਰਦੇ ਸੀ। ਜਿਹੜੀ ਫੀਡ ਆ ਦੋਸਤੋ, ਸ਼ੁਰੂ ਤੋਂ ਲੈ ਕੇ ਬਹੁਤ ਹੀ ਚੰਗੀ ਹੋਣੀ ਚਾਹੀਦੀ ਆ। ਆਪਾਂ ਮਹਿੰਗੀ ਨਹੀਂ ਕਹਿੰਦੇ, ਚੰਗੀ। ਮਹਿੰਗੀ ਅਲੱਗ ਚੀਜ਼ ਆ, ਚੰਗੀ ਅਲੱਗ ਚੀਜ਼ ਆ। ਕਹਿਣ ਤੋਂ ਭਾਵ ਜਿਹੜੀ ਤੁਹਾਡੇ ਏਰੀਏ 'ਚ ਵਧੀਆ ਫੀਡ ਮਿਲਦੀ ਆ, ਉਹਨਾਂ ਦਾ ਨਾਮ ਆ ਵਧੀਆ, ਉਹਨਾਂ ਤੋਂ ਜਿਹੜੀ ਚੰਗੀ ਫੀਡ ਉਹੀ ਖਰੀਦੋ। ਜਿਸ ਤਰ੍ਹਾਂ ਆਪਾਂ ਪਹਿਲੇ 20 ਦਿਨ ਉਹਨਾਂ ਨੂੰ ਹੋਰ ਫੀਡ ਪਾਉਣੇ ਆ, ਉਦੋਂ ਅਗਲੇ 20 ਦਿਨ ਹੋਰ ਪਾਉਣੇ ਆ। ਇਹਨਾਂ 'ਤੇ ਵੀ, ਇਸ ਵਿਸ਼ੇ 'ਤੇ ਵੀ ਆਪਾਂ ਪ੍ਰੋਪਰ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ, ਤੁਸੀਂ ਆਪਣੀ ਉਹ ਵੀਡੀਓ ਜਾ ਕੇ ਦੇਖ ਸਕਦੇ ਹੋ। ਟਾਈਮ ਟੂ ਟਾਈਮ ਜਿਹੜੀ ਫੀਡ ਇਹਨਾਂ ਨੂੰ ਚੇਂਜ ਕਰਕੇ ਦੇਣੀ ਆ, ਉਹ ਫੀਡ ਆਪਾਂ ਨੇ ਦੇਣੀ ਆ। ਹਾਂ, ਨਾਲ ਨਾਲ ਆਪਾਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਆਉਂਦੇ ਆ ਵੀਡੀਓ 'ਚ ਕਿ ਤੁਸੀਂ ਨਾਲ ਦੀ ਨਾਲ ਫੀਡ ਦੇ ਜੇ ਕੁਛ ਹੋਰ ਵੀ ਦੇਣਾ ਚਾਹੁੰਦੇ ਹੋ, ਘਰ ਦੀ ਵੇਸਟੇਜ ਹੋ ਗਈ, ਹਰਾ ਚਾਰਾ ਹੋ ਗਿਆ, ਸਬਜ਼ੀਆਂ ਦੀ ਵੇਸਟੇਜ ਹੋ ਗਈ, ਕੁਛ ਵੀ ਹਰੇ ਵਾਈ 'ਚ ਜਿਹੜਾ ਕੁਛ ਵੀ ਆਉਂਦਾ ਗਾ, ਤੁਸੀਂ ਉਹ ਦੇ ਸਕਦੇ ਹੋਗੇ। ਉਹਦੇ ਨਾਲ ਜਿਹੜਾ ਐਗ ਪ੍ਰੋਡਕਸ਼ਨ ਦੀ ਜਿਹੜੀ ਪ੍ਰੋਡਕਸ਼ਨ ਐਗ ਦੀ ਉਹ ਜ਼ਿਆਦਾ ਵਧੂਗੀ।
ਜੇਕਰ ਆਪਾਂ ਹਰਾ ਚਾਰਾ ਪਾਉਣੇ ਆ, ਇੱਕ ਤਾਂ ਉਹਦੇ ਨਾਲ ਜਿਹੜਾ ਆਪਣਾ ਫੀਡ ਦਾ ਖਰਚਾ ਵੀ ਘਟਦਾ, ਦੂਸਰੀ ਗੱਲ ਜਿਹੜਾ ਐਗ ਪ੍ਰੋਡਕਸ਼ਨ ਵੀ ਉਹਦੇ ਨਾਲੋਂ ਵੱਧਦੀ ਹੈਗੀ। ਜਿਸ ਤਰ੍ਹਾਂ ਹੁਣ ਗਰਮੀਆਂ ਦਾ ਸੀਜ਼ਨ ਹੈਗਾ, ਗਰਮੀਆਂ ਦੇ ਸੀਜ਼ਨ 'ਚ ਤੁਸੀਂ ਹਰਾ ਚਾਰਾ ਜ਼ਿਆਦਾ ਮਾਤਰਾ 'ਚ ਇਹਨਾਂ ਨੂੰ ਪਾ ਸਕਦੇ ਹੋਗੇ, ਕਿਉਂਕਿ ਹਰੇ ਚਾਰੇ 'ਚ ਜਿਹੜੀ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈਗੀ। ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇੱਕ ਤਾਂ ਇਹਨਾਂ 'ਚ ਜਿਹੜੀ ਪਾਣੀ ਦੀ ਘਾਟ ਨਹੀਂ ਪੈਂਦੀ, ਦੂਸਰਾ ਅੰਦਰੋਂ ਜਿਹੜਾ ਇਹਨਾਂ ਦਾ ਸਰੀਰ ਆ, ਜਦੋਂ ਪਾਣੀ ਦੀ ਮਾਤਰਾ ਜ਼ਿਆਦਾ ਇਹਨਾਂ ਦੇ ਅੰਦਰ ਜਾਂਦੀ ਆ, ਉਹ ਸਰੀਰ ਵੀ ਬਿਲਕੁਲ ਸੈੱਟ ਰਹਿੰਦਾ ਹੈਗਾ। ਸੋ ਹਰਾ ਚਾਰਾ ਹਮੇਸ਼ਾ ਐਡ ਰੱਖੋ ਇਹਨਾਂ ਨੂੰ ਖੁਰਾਕ 'ਚ, ਖਾਸ ਕਰਕੇ ਗਰਮੀਆਂ 'ਚ। ਸਰਦੀਆਂ 'ਚ ਵੀ ਆਪਾਂ ਪਾ ਸਕਦੇ ਹਾਂ, ਪਰ ਗਰਮੀਆਂ 'ਚ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਵੀ ਇੱਕ ਹਫ਼ਤੇ ਬਾਅਦ ਇਹਨਾਂ ਨੂੰ ਜਿਹੜਾ ਹਰਾ ਚਾਰਾ ਪਾਉਣੇ ਹੀ ਪਾਉਣੇ ਆ। ਅਗਲੀ ਗੱਲ ਇਹ ਆ ਦੋਸਤੋ ਕਿ ਫੀਡ ਪਾਉਣ ਦਾ ਸਮਾਂ, ਜਿਸ ਤਰ੍ਹਾਂ ਆਪਾਂ ਖਾਸ ਕਰਕੇ ਦੋ ਟਾਈਮ ਜਿਹੜੀ ਫੀਡ ਪਾਉਣੇ ਹੈਗੇ ਇਹਨਾਂ ਨੂੰ, ਫੀਡ ਸਵੇਰੇ ਸ਼ਾਮ ਦਾ ਜਿਹੜਾ ਆਪਾਂ ਸਮਾਂ ਨਿਸ਼ਚਿਤ ਕੀਤਾ, ਉਸੇ ਸਮੇਂ ਤੇ ਹੀ ਪਾਓ ਇਹਨਾਂ ਨੂੰ। ਜੇਕਰ ਫੀਡ ਆਪਾਂ ਸਮੇਂ ਸਿਰ ਨਹੀਂ ਪਾਵਾਂਗੇ ਤਾਂ ਵੀ ਜਿਹੜਾ ਐਗ ਦੀ ਪ੍ਰੋਡਕਸ਼ਨ ਘੱਟ ਜਾਂਦੀ ਆ, ਆਂਡੇ ਇਹ ਘੱਟ ਦੇਣ ਲੱਗ ਜਾਂਦੇ ਨੇ। ਦੂਸਰੀ ਗੱਲ ਜਿਹੜੀ ਰਹੀ ਪਾਣੀ ਦੀ, ਜਿਹੜਾ ਪਾਣੀ ਗਰਮੀਆਂ 'ਚ ਤੇ ਸਰਦੀਆਂ 'ਚ ਇਹਨਾਂ ਦੇ ਹਰ ਵਕਤ ਕੋਲ ਪਿਆ ਹੋਣਾ ਚਾਹੀਦਾ ਗਾ। ਇਹ ਇੱਕ ਟਾਈਮ ਫੀਡ ਬਿਨਾਂ ਤਾਂ ਸਾਰ ਲੈਣਗੇ ਦੋਸਤੋ, ਪਰ ਜਿਹੜਾ ਆਹ ਪਾਣੀ ਬਿਨਾਂ ਇਹ ਬਿਲਕੁਲ ਵੀ ਨਹੀਂ ਸਾਰਦੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਬਾਹਰ ਆਪਣਾ ਕੁੰਡਾ ਧਰਿਆ ਹੋਇਆ ਹੈਗਾ, ਇੱਕ ਇੱਕ ਮਿੰਟ ਬਾਅਦ ਮੁਰਗੀ ਆ ਕੇ ਚੁੰਝ ਮਾਰਦੀ ਹੈ ਪਾਣੀ 'ਚ। ਸੋ ਦੇਸੀ ਪੋਲਟਰੀ 'ਚ ਤੁਸੀਂ ਇਹ ਗੱਲ ਨੋਟ ਕਰ ਲਓ, ਦੇਸੀ ਪੋਲਟਰੀ ਜੇਕਰ ਆਪਾਂ ਕੰਮ ਕਰਦੇ ਹਾਂ ਪੋਲਟਰੀ ਫਾਰਮਿੰਗ ਦਾ, ਉੱਥੇ ਪਾਣੀ ਦੀ ਮਹੱਤਤਾ ਬਹੁਤ ਜ਼ਿਆਦਾ ਜ਼ਰੂਰੀ ਆ। ਪਾਣੀ ਹਮੇਸ਼ਾ ਇਹਨਾਂ ਦੇ ਕੋਲੇ ਹੋਣਾ ਚਾਹੀਦਾ ਤੇ ਸਾਫ਼ ਸੁਥਰਾ ਪਾਣੀ ਹੋਣਾ ਚਾਹੀਦਾ ਹੈਗਾ, ਪਾਣੀ ਗੰਦਾ ਨਾ ਹੋਵੇ। ਇੱਕ ਟਾਈਮ ਜੇ ਫੀਡ ਕੰਨੀ ਆਪਾਂ ਘੰਟਾ ਲੇਟ ਹੋ ਜਾਂਗੇ, ਉਹ ਕੋਈ ਦਿੱਕਤ ਨਹੀਂ, ਪਰ ਜਿਹੜਾ ਪਾਣੀ ਇਹਨਾਂ ਕੋਲ ਹਰ ਟਾਈਮ ਸਾਫ਼ ਸੁਥਰਾ ਪਿਆ ਹੋਣਾ ਚਾਹੀਦਾ ਗਾ। ਸੋ ਬਾਕੀ ਜਿਹੜੀ ਲਾਸਟ ਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਹੋਰ ਦੱਸਣ ਜਾ ਰਿਹਾ, ਸਭ ਤੋਂ ਵੱਡੀ ਤੇ ਜਿਹੜੀ ਸਮਝਣ ਵਾਲੀ ਗੱਲ ਆ ਕਿ ਪੰਜ ਮੁਰਗੀਆਂ ਮਗਰ ਇੱਕ ਮੁਰਗਾ ਜ਼ਰੂਰੀ ਆ। ਇਹ ਦੋ ਇੱਥੇ ਗੱਲਾਂ ਅਲੱਗ-ਅਲੱਗ ਨਹੀਂ ਹੈ। ਜੇਕਰ ਤੁਸੀਂ ਆਂਡੇ ਤੋਂ ਬੱਚਾ ਕਢਾਉਣਾ ਚਾਹੁੰਦੇ ਹੋ ਤਾਂ ਪੰਜ ਮੁਰਗੀਆਂ ਮਗਰ ਇੱਕ ਮੁਰਗਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਤੁਸੀਂ ਅੱਗੇ ਜਿਹੜਾ ਆਂਡਾ ਹੈਗਾ ਹੈਚਰੀ ਵਾਲੇ ਵੀਰ ਨੂੰ ਦੇਣਾ ਜਾਂ ਫਿਰ ਤੁਹਾਡੀ ਆਪਣੀ ਖੁਦ ਦੀ ਹੈਚਰੀ ਹੈਗੀ, ਜਿਹੜੇ ਵੀਰ ਪ੍ਰੋਫੈਸ਼ਨਲ ਤੌਰ ਤੇ ਪਹਿਲਾਂ ਤੋਂ ਕੰਮ ਕਰਦੇ ਨੇਗੇ, ਉਹਨਾਂ ਨੂੰ ਤਾਂ ਇਹ ਚੀਜ਼ ਬਾਰੇ ਭਲੀ ਭਾਂਤੀ ਨੌਲੇਜ ਹੈਗੀ ਆ, ਪਰ ਜਿਹੜੇ ਨਵੇਂ ਵੀਰ ਭੈਣਾਂ ਇਹ ਕੰਮ 'ਚ ਆ ਰਹੇ ਨੇ, ਉਹਨਾਂ ਨੂੰ ਇਹ ਨੌਲੇਜ ਦੀ ਘਾਟ ਆ, ਤਾਂ ਹੀ ਉਹ ਕਿਤੇ ਨਾ ਕਿਤੇ ਨੁਕਸਾਨ ਖਾ ਜਾਂਦੇ ਨੇ। ਸੋ ਜੇਕਰ ਤੁਸੀਂ ਆਂਡੇ 'ਚੋਂ ਬੱਚਾ ਲੈਣਾ ਗਾ ਤਾਂ ਪੰਜ ਮੁਰਗੀਆਂ ਮਗਰ ਇੱਕ ਮੁਰਗਾ ਸਫੀਸ਼ੀਐਂਟ ਆ। ਜੇਕਰ ਤੁਸੀਂ ਆਂਡਾ ਸਿਰਫ ਸੇਲ ਕਰਨ ਲਈ ਰੱਖਣਾ, ਖਾਣ ਪੀਣ ਵਾਸਤੇ ਸੇਲ ਕਰਨਾ, ਫਿਰ ਤੁਸੀਂ ਕੱਲੀ ਫੀਡ ਤੇ ਵੀ ਜਿਹੜੀਆਂ ਮੁਰਗੀਆਂ ਆਂਡੇ ਦੇਈ ਜਾਂਦੀਆਂ ਨੇ।
ਠੀਕ ਹੈ ਜੀ, ਇਹ ਵੀ ਬਹੁਤ ਵੱਡਾ ਡਾਊਟ ਜਿਹੜਾ ਮੈਂ ਤੁਹਾਡਾ ਕਲੀਅਰ ਕਰਤਾ। ਕਈ ਵੀਰ ਪੁੱਛਦੇ ਨੇ ਕਿ ਬਿਨਾਂ ਮੁਰਗੇ ਤੋਂ ਮੁਰਗੀਆਂ ਅੰਡੇ ਦੇਣਗੀਆਂ? ਬਿਲਕੁਲ ਜੀ, ਫੀਡ ਤੇ ਮੁਰਗੀਆਂ ਅੰਡੇ ਦਿੰਦੀਆਂ ਨੇਗੀਆਂ, ਇਹ 'ਚ ਕੋਈ ਸ਼ੱਕ ਨਹੀਂ। ਪਰ ਜਿਹੜਾ ਉਹ ਆਂਡਾ ਹੋਊਗਾ, ਉਹ 'ਚੋਂ ਬੱਚਾ ਨਹੀਂ ਬਣੂਗਾ, ਉਹ 'ਚੋਂ ਬੱਚਾ ਨਹੀਂ ਨਿਕਲੂਗਾ। ਬਟ ਉਹਦੇ ਜੇਕਰ ਬੱਚਾ ਕਢਵਾਉਣਾ ਤਾਂ ਮੁਰਗਾ ਹੋਣਾ ਚਾਹੀਦਾ। ਸੋ ਇਸ ਤਰ੍ਹਾਂ ਤੁਸੀਂ ਆਂਡੇ ਦੀ ਜ਼ਿਆਦਾ ਤੋਂ ਜ਼ਿਆਦਾ ਪ੍ਰੋਡਕਸ਼ਨ ਲੈ ਸਕਦੇ ਹੋ। ਸੋ ਇਹ ਗੱਲਾਂ ਦਾ ਜੇਕਰ ਤੁਸੀਂ ਧਿਆਨ ਰੱਖੋਗੇ ਤਾਂ ਅੱਗੇ ਜਾ ਕੇ ਜਿਹੜੀ ਸਫਲਤਾ ਪ੍ਰਾਪਤ ਕਰ ਸਕਦੇ ਹੋ। ਸੋ ਇਦਾਂ ਦੀਆਂ ਵੀਡੀਓ ਦੋਸਤੋ ਬਣਵਾਉਣ ਲਈ ਆਪਣੇ ਕਮੈਂਟ ਬਾਕਸ 'ਚ ਕਮੈਂਟ ਕਰਿਆ ਕਰੋ ਤੇ ਵੀਡੀਓ ਕਿਵੇਂ ਲੱਗੀ ਇਹ ਵੀ ਦੱਸਿਆ ਕਰੋ। ਵੀਰ ਤੁਸੀਂ ਕਮੈਂਟ ਬਿਲਕੁਲ ਵੀ ਨਹੀਂ ਕਰਦੇ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀ ਕਰਿਆ ਕਰੋ, ਜੇ ਕੋਈ ਵੀਡੀਓ 'ਚ ਕਮੀ ਪੇਸ਼ੀ ਹੁੰਦੀ ਆ ਤਾਂ ਵੀ ਕਰਿਆ ਕਰੋ। ਸੋ ਤੁਹਾਡਾ ਬਹੁਤ ਪਿਆਰ ਮਿਲ ਵੀ ਰਿਹਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਸ ਆਪਣਾ ਹੀ ਪਿਆਰ ਬਣਾਈ ਰੱਖਿਓ, ਆਪਾਂ ਤੁਹਾਡੇ ਲਈ ਵਧੀਆ ਵਧੀਆ ਘੈਂਟ ਘੈਂਟ ਜਿਹੜੀਆਂ ਵੀਡੀਓ ਬਣਾਉਂਦੇ ਰਹਾਂਗੇ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।